ਪੂਰਾ ਪੰਜਾਬ ਜਾਣਦਾ ਗਾ ਕਿ 19,000 ਕਿਲੋਮੀਟਰ ਜਿਹੜੀਆਂ ਸੜਕਾਂ ਨੇਗੀਆਂ, ਉਹ ਪੰਜਾਬ 'ਚ ਬਣ ਰਹੀਆਂ ਨੇਗੀਆਂ। ਸੋ ਲਗਾਤਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪੰਜਾਬ ਜਿਹੜਾ ਅੱਗੇ ਵਧ ਰਿਹਾ ਹੈਗਾ। ਪਹਿਲੇ ਸਾਲ ਤੋਂ ਹੀ ਸਟਾਰਟ ਕੀਤਾ ਸੀ। ਪਹਿਲੇ ਸਾਲ ਸਾਡੀ ਪਹਿਲੀ ਗਰੰਟੀ ਪੂਰੀ ਹੋਈ ਸੀ, ਦੂਜੀ ਗਰੰਟੀ ਪੂਰੀ ਹੋਈ ਸੀ, ਤੀਜੀ ਗਰੰਟੀ ਪੂਰੀ ਹੋਈ ਸੀ। ਸੋ ਹੁਣ ਇਹ ਜਿਹੜਾ ਵਿਕਾਸ ਆ, ਉਹ ਲਗਾਤਾਰ ਜਾਰੀ ਆ। ਸੋ ਮੈਂ ਇੱਕ ਵਾਰ ਫੇਰ ਸਾਰੇ ਸਰਪੰਚ ਸਾਹਿਬਾਨ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ ਗਾ ਔਰ ਦੂਸਰਾ ਨਾਲ ਦੀ ਨਾਲ ਮੈਂ ਧੰਨਵਾਦ ਕਰਨਾ ਚਾਹੁੰਦਾ ਗਾ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਉਹਨਾਂ ਨੇ Rangla Punjab ਜਿਹੜਾ ਸਕੀਮ ਆ, ਉਹ ਬਣਾਈ ਕਿ Rangla Punjab ਜਿਹੜਾ ਉਹਦੇ ਚ ਬਜਟ ਅਸੀਂ ਰੱਖਿਆ। ਸੋ ਉਹ ਅੱਜ ਬਜਟ ਦੇ ਵਿੱਚੋਂ ਇਹ 213 ਕਰੋੜ ਰੁਪਏ ਦੀ ਜਿਹੜੀ ਆ ਪਹਿਲੀ ਕਿਸ਼ਤ ਜਾਰੀ ਹੋਈ ਹੈ, ਕਿਉਂਕਿ ਟੋਟਲ ਬਜਟ ਜਿਹੜਾ ਸੀਗਾ ਉਹ 585 ਕਰੋੜ ਦਾ ਸੀ। ਹਲੇ ਵੀ ਕਾਫੀ ਸਾਰੇ ਹਲਕਿਆਂ ਤੋਂ ਜਿਹੜੀ ਉਹਨਾਂ ਦੀ ਰਿਕੁਆਇਰਮੈਂਟ ਆ, ਉਹ ਆ ਰਹੀ ਆ। ਉਹ ਲਿਖ ਲਿਖ ਜਿੱਦਾਂ ਭੇਜਦੇ ਨੇ, ਕਮੇਟੀਆਂ ਉਹਨੇ ਰਿਕਮੈਂਡ ਕਰ ਰਹੀਆਂ ਨੇਗੀਆਂ। ਜਿਹੜੀ ਕਮੇਟੀ ਬਣੀ ਆ, ਉਸ ਹਿਸਾਬ ਦੇ ਨਾਲ ਅਸੀਂ ਪੈਸੇ ਰਿਲੀਜ਼ ਕਰਦੇ ਹਾਂ। ਪਰ ਲੇਕਿਨ ਅੱਜ ਅਸੀਂ 213 ਕਰੋੜ ਰੁਪਏ ਜਿਹੜੇ ਨੇਗੇ, ਉਹ ਵੱਖ-ਵੱਖ ਪੰਚਾਇਤਾਂ ਦੇ ਖਾਤਿਆਂ 'ਚ ਭੇਜ ਚੁੱਕੇ ਹਾਂ।